ਸਾਡੇ ਹਲਕੇ ਦਾ ਪਿੰਡ ਮੰਡਵੀ ਹੈ ਵੱਡਾ ਪਿੰਡਾ ਮੰਡਵੀ ਪਿੰਡ ਦੇ ਵਿੱਚ ਖੜੇ ਆ ਤੇ ਇਹ ਜਿਹੜੀ ਸੜਕ ਹੈ ਇਹਦੀ ਲੰਬਾਈ ਹੈ ਜਿਹੜੀ 7 ਕਿਲੋਮੀਟਰ ਹੈ ਤੇ ਇਸ ਦੇ ਉੱਤੇ 1 ਕਰੋੜ 47 ਲੱਖ ਤੇ 33000 ਰੁਪਏ ਇਸ ਤੇ ਲੱਗਣਾ ਤੇ ਇਹ ਸੜਕ ਹੈ ਜਿਹੜੀ ਮਕਰੋੜ ਸਾਹਿਬ ਨੂੰ ਸਲੇਮਗੜ ਪਾਇਆ ਜਿਹੜੀ ਇੱਕ ਬਸਤੀ ਨੂੰ ਵੀ ਇਹ ਕਵਰ ਕਰੇਗੀ ਸੋ ਬਹੁਤ ਵੱਡੀ ਜ਼ਰੂਰਤ ਸੀ ਇਹ ਸੜਕ ਦੀ ਸਾਰੇ ਇਲਾਕੇ ਦੀ ਮੰਗ ਸੀ ਸੋ ਮੈਂ ਧੰਨਵਾਦ ਕਰਦਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਕਿ ਉਹਨਾਂ ਨੇ ਹਲਕੇ ਲਹਿਰੇ ਨੂੰ 60 ਸੜਕਾਂ ਜਿਹੜੀਆਂ 60 ਸੜਕਾਂ ਦਿੱਤੀਆਂ ਨੇ ਇਹ ਕਿਸਮ ਦਾ ਇਹ ਪੋਜੀਸ਼ਨ ਜਾਲ ਬਚਾਤਾ ਕਿਉਂਕਿ ਸਾਡੇ ਧੱਗਰ ਦੀ ਜਦੋਂ 2023 ਦੇ ਵਿੱਚ ਮਾਰ ਹੋਈ ਸੀ ਉਦੋਂ ਪਿੱਛੋਂ ਸੜਕਾਂ ਬਣਾਤੀਆਂ ਸੀ ਕਿਉਂਕਿ ਇੱਥੇ ਸਾਡੇ ਘੱਗਰ ਕਰਕੇ ਸੜਕਾਂ ਹਮੇਸ਼ਾ ਟੁੱਟ ਜਾਂਦੀਆਂ ਨੇ ਤੇ ਸਾਰੀਆਂ ਸੜਕਾਂ ਨੇ ਜਿਹੜੀਆਂ 14 ਸੜਕਾਂ ਮੈਂ ਕੱਲ ਕੀਤੀਆਂ ਨਹੀਂ ਪੱਥਰ ਰੱਖੇ ਸੀ ਪਰसों 12 ਦੇ ਰੱਖੇ ਦੀ ਅੱਜ ਵੀ 12 ਦੇ ਰੱਖਨੇ ਨੇ ਤੇ ਇਸ ਤਰੀਕੇ ਦੇ ਨਾਲ 60 ਸੜਕਾਂ ਜਿਹੜੇ ਅਸੀਂ 4 ਦਿਨਾਂ ਦੇ ਵਿੱਚ ਜਿਹੜੀਆਂ ਸ਼ੁਰੂ ਕਰਾ ਦੇਈਆਂ ਨੇ ਤੇ ਬਾਕੀ ਕੱਲੀਆਂ ਸੜਕਾਂ ਨਹੀਂ ਦੇ ਦੂਜਾ ਸਟੇਡੀਅਮ ਦਾ ਕੰਮ ਸ਼ੁਰੂ ਹੋਣਾ ਹੈ ਤੇ ਸਟੇਡੀਅਮ ਦਾ ਜਿਹੜਾ ਕੰਮ ਹੈ ਉਹ ਵੀ ਅਸੀਂ 30 35 ਸਟੇਡੀਅਮ ਨੇ ਇੱਥੇ ਮੇਰੇ ਹਲਕੇ ਦੇ ਵਿੱਚ ਬਣਨੇ ਨੇ ਉਹਦਾ ਕੰਮ ਵੀ ਸ਼ੁਰੂ ਕਰਾਵਾਂਗੇ ਤੇ ਸਾਡੀ ਮੰਡ ਵੀ ਪਿੰਡ ਦੀ ਆ ਘੱਗਰ ਜਮਾ ਉੱਪਰ ਹੈ ਇੱਥੇ ਬਿਲਕੁਲ ਪਿੰਡ ਦੇ ਨਾਲ ਖਹਿ ਕੇ ਲੰਘਦਾ ਤੇ ਇਹ ਪਹਿਲੀ ਵਾਰੀ ਹੋਇਆ ਹੈ ਇਤਿਹਾਸ ਦੇ ਵਿੱਚ ਕੱਕਰ ਦੀ 60 ਸਾਲਾਂ ਦਾ ਜਿਹੜਾ ਇਤਿਹਾਸ ਅਸੀਂ ਦੇਖ ਰਹੇ ਹਾਂ ਕਿ ਜਦੋਂ ਵੀ ਕੱਕਰ ਦੇ ਵਿੱਚ ਪਾਣੀ 748 ਫੁੱਟ 49 ਫੁੱਟ 50 ਫੁੱਟ ਹੋ ਜਾਂਦਾ ਹੈ ਤਾਂ ਕੱਕਰ ਟੁੱਟ ਜਾਂਦਾ ਹੈ ਤੇ ਕੱਕਰ ਦੀ ਉਹ ਤਬਾਹੀ ਹੁੰਦੀ ਹੈ ਕਿ ਸਾਡੇ 20 ਪਿੰਡ ਬਿਲਕੁਲ ਖਤਮ ਹੋ ਜਾਂਦੇ 23 ਦੇ ਵਿੱਚ 42000 ਏਕੜ ਫਸਲ ਸੀ ਜਿਹੜੀ ਉਹ ਮਰੀ ਦੀ ਪਰ ਇਸ ਦਫਾ ਪੰਜਾਬ ਸਰਕਾਰ ਦੇ ਕੀਤੇ ਕੰਮਾਂ ਕਰਕੇ ਸਾਰੇ ਸੰਗਤ ਦੇ ਸਹਿਯੋਗ ਕਰਕੇ ਤੇ ਗੁਰੂ ਮਹਾਰਾਜ ਦੇ ਆਸ਼ੀਰਵਾਦ ਕਰਕੇ 750 ਫੁੱਟ ਤੇ 7 ਇੰਚ ਅੱਜ ਤੱਕ ਨਹੀਂ ਕਦੀ ਘੱਗਰ ਹੋਇਆ 750 ਫੁੱਟ 7 ਇੰਚ ਘੱਗਰ 9 ਦਿਨ ਤੱਕ ਪਾਣੀ ਵਗਦਾ ਰਿਹਾ ਪਰ ਅਸੀਂ ਇਸ ਗੱਲ ਦੇ ਵਿੱਚ ਕਾਮਯਾਬ ਹੋਏ ਕਿ ਘੱਗਰ ਕੇ ਤੇ ਟੁੱਟਿਆ ਨਹੀਂ ਸਾਰੇ ਲੋਕਾਂ ਨੇ ਪਹਿਰਾ ਦਿੱਤਾ ਦਿਨ ਰਾਤ ਕਰਦਾ ਇਸ ਦੀ ਵੱਡੀ ਗੱਲ ਇਹ ਸੀ ਕਿਉਂਕਿ ਅੱਗੇ ਮਕਰੋੜ ਸਾਹਿਬ ਤੋਂ ਕੜੈਲਸ ਤੱਕ ਜਿੱਤੇ ਘੱਗਰ 198 ਫੁੱਟ ਰਹਿ ਜਾਂਦਾ ਤਾਂ ਅਸੀਂ ਉੱਤੇ ਦੋਵੇਂ ਪਾਸੇ 16 16 ਫੁੱਟ ਚੌੜੇ ਬੰਨ ਬਣਾਦੇ ਸੀ ਜਿੰਨਾ ਕਰਕੇ ਉੱਥੇ ਪਾਣੀ ਸੇਪ ਰਿਆ ਪਾਣੀ ਅੱਗੇ ਲੰਘੇ ਸੋ ਸਾਡੇ ਹਲਕੇ ਦਾ ਏਕਾ ਮੈਂ ਕਹਿ ਸਕਦਾ ਜਿਹੜੇ ਪਿੰਡਾਂ ਦੀ ਕੋਈ ਲਿੰਕ ਵੀ ਨਹੀਂ ਸੀ ਉੱਥੇ ਕੱਗਰ دریا ਦੇ ਨਾਲ ਉਹਨਾਂ ਲੋਕਾਂ ਨੇ ਵੀ ਪਹਿਰਾ ਦਿੱਤਾ ਉੱਤੇ ਸੋ ਅਸੀਂ ਕੱਗਰ ਦੀ ਮਾਰ ਤੋਂ ਬਚੇ ਆਂ ਤੇ ਇਹਦੇ ਲਈ ਅਸੀਂ ਵਾਹਿਗੁਰੂ ਦਾ ਸ਼ੁਕਰਾਨਾ ਸਾਰੇ ਪਿੰਡਾਂ ਦੇ ਵਿੱਚ ਬਾਟ ਦੇ ਭੋਗ ਪਾਏ ਗਨੇ ਹੁਣ ਵੀ ਅੰਦਾਣੇ ਪਿੰਡ ਤੇ ਕੱਗਰ ਦੇ ਪੁਲ ਦੇ ਉੱਤੇ ਹੀ ਬਾਟ ਰੱਖਿਆ ਗਿਆ ਸੋ ਪੰਜਾਬ ਸਰਕਾਰ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਵਿੱਚ ਸਾਰੀਆਂ ਮੁਸ਼ਕਲਾਂ ਨੂੰ ਲੰਘਦੇ ਹੋਏ ਹਾਲਾਂਕਿ ਸਾਡੇ ਲਈ ਮੁਸ਼ਕਲਾਂ ਬੜੀਆਂ ਕ੍ਰੀਏਟ ਕੀਤੀਆਂ ਜਾ ਰਹੀਆਂ ਨੇ ਕੇਂਦਰ ਦੀ ਸਰਕਾਰ ਵੱਲੋਂ ਬੀਜੇਪੀ ਦੀ ਸਰਕਾਰ ਵੱਲੋਂ ਐਡੀ ਵੱਡੀ ਮਾਰ ਪੰਜਾਬ ਦੇ ਵਿੱਚ ਹੋਈ ਹੈ 20000 ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈ ਤੇ ਕੇਂਦਰ ਦੇ ਵਜ਼ੀਰ ਤੇ ਪ੍ਰਧਾਨ ਮੰਤਰੀ ਸਾਹਿਬ 1600 ਕਰੋੜ ਦੀ ਗੱਲ ਕਰਕੇ ਗਏ ਉਹ ਵੀ ਨਹੀਂ ਦਿੱਤਾ ਇੱਕ ਮਜ਼ਾਕ ਕਰਕੇ ਗਏ ਨੇ ਸਾਡੇ ਨਾਲ ਔਰ ਮੈਂ ਇਹ ਸਮਝਦਾ ਕਿ ਇਹ ਮਜ਼ਾਕ ਜਿਹੜਾ ਕੀਤਾ ਜਾ ਰਿਹਾ ਸਿਰਫ ਤੇ ਸਿਰਫ ਵੋਟਾਂ ਦੀ ਰਾਜਨੀਤੀ ਕੀਤੀ ਜਾ ਰਹੀ ਹੈ ਇਹ ਚਾਹੁੰਦੇ ਨੇ ਕਿ ਇਹ ਲੋਕਾਂ ਦਾ ਸਾਥ ਨਾ ਦੇ ਸਕਣ ਲੋਕਾਂ ਦਾ ਪੂਰਾ ਮੁਆਵਜ਼ਾ ਨਾ ਦੇ ਸਕਣ ਇਹਨਾਂ ਨੂੰ ਤੰਗ ਕੀਤਾ ਜਾਵੇ ਤੇ ਲੋਕ ਇਹਨਾਂ ਤੋਂ ਔਖੇ ਹੋ ਜਾਣ। ਅਰ ਦੁੱਖੇ ਸੀਦ ਕਿ ਸਾਰੀ ਕਾਂਗਰਸ ਪਾਰਟੀ ਹੈ ਜਿਹੜੀ ਉਹ ਵੀ ਨਾਲ ਖੜ ਗਈ। ਅਸੀਂ ਆ ਜਿਹੜੇ ਲੋਕ ਇੱਥੇ ਖੜੇ ਆ ਅਸੀਂ ਸਰਬੱਤ ਦਾ ਭਲਾ ਚਾਹੋਣ ਵਾਲੇ ਲੋਕ। ਅਸੀਂ ਮਦਦ ਕਰਦੇ ਆਂ। ਸਾਰੀ ਦੁਨੀਆ ਸਾਡੀ ਮਦਦ ਕਰਦੀ ਆਈ ਹੈ। ਤੇ ਮਤਲਬ ਅਜਿਹਾ ਸਿਸਟਮ ਇਹਨਾਂ ਨੇ ਬਣਾ ਲਿਆ ਕਿ ਕੱਲਿਆਂ ਵੋਟਾਂ ਕਰਕੇ ਵੀ ਲੋਕਾਂ ਦਾ ਕਾਹਨ ਕਰਨਾ ਅਸੀਂ ਇਹ ਜੀ ਗੰਦੀ ਰਾਜਨੀਤੀ ਜਿਹੜੀ ਹੈ ਉਹ ਭਾਜਪਾ ਦੀ ਸਰਕਾਰ ਜਿਹੜੀ ਕਰ ਰਹੀ ਹੈ ਪਰ ਅਸੀਂ ਲੋਕਾਂ ਦੀ ਮਦਦ ਦੇ ਨਾਲ ਸਾਰੇ ਕੰਮ ਕਰਨ ਤੇ ਲੱਗੇ ਆ ਤੇ ਅਸੀਂ ਲੋਕਾਂ ਦੇ ਹਿੱਤਾਂ ਦੇ ਲਈ ਖੜੇ